ਮੁਬਾਰਕਾਂ ਨੇ। ਪਹਿਲਾਂ ਤਾਂ ਗਾਣਾ ਤੁਹਾਡਾ ਮੈਂ ਸੁਣਿਆ ਫਾਰ ਲਵ, ਬਹੁਤ ਅੱਛਾ ਮਿਊਜ਼ਿਕ ਹੈ, ਬੜਾ ਅੱਛਾ ਵੀਡੀਓਜ਼ ਹੈ। ਤੇ ਕਿਵੇਂ ਇਹ ਤੁਹਾਡਾ ਸ਼ੁਰੂ ਤੋਂ ਸ਼ੌਂਕ ਹੈ ਜਾਂ ਹੁਣ ਜਾ ਕੇ ਉੱਥੇ ਮੂਡ ਬਣ ਗਿਆ ਵੀ ਗਾਉਣਾ ਸ਼ੁਰੂ ਕਰੀਏ ਆਪਾਂ?
ਹਾਂਜੀ, ਸ਼ੁਰੂ ਤੋਂ ਮੈਂ ਗਾਉਂਦਾ ਸੀ ਜੀ, ਲਿਖਦਾ ਤਾਂ ਨਹੀਂ ਸੀ ਪਰ ਗਾਉਂਦਾ ਸੀ, ਥੋੜਾ ਮੋਟਾ ਸ਼ਾਇਰੀ ਵਗੈਰਾ ਕਰ ਲਈਦੀ ਸੀਗੀ।
ਜੀ।
ਪਰ ਉਰੇ ਜਿਵੇਂ ਅੱਗੇ ਅੱਗੇ ਵਧੀ ਗਿਆ, ਸਟੱਡੀ ਪੂਰੀ ਹੋ ਗਈ, ਪੱਕੇ ਹੋ ਗਏ ਜੀ, ਫਿਰ ਥੋੜਾ ਜਿਹਾ ਹੌਬੀ ਕੰਨੀ ਧਿਆਨ ਦਿੱਤਾ ਗਿਆ ਤਾਂ ਕਿ ਮਨ ਨਾ ਭਟਕੇ, ਤਾਂ ਫਿਰ ਲਿਖਣਾ ਸ਼ੁਰੂ ਕੀਤਾ ਜੀ।
ਹਾਂ,
ਤਾਂ ਹੁਣ ਸ਼ੌਂਕੀਆ ਗਾਇਕੀ ਵੀ ਸ਼ੁਰੂ ਕੀਤੀ ਹੈ ਜੀ।
ਮੈਂ ਦੋ ਚੰਨ ਵੇਖਣ ਚੜ੍ਹਦਾ ਕੋਠੇ ਤੇ ਚੰਨੀਏ ਨੀ।
ਇਸ ਤੋਂ ਪਹਿਲਾਂ ਵੀ ਤੁਹਾਡਾ ਇੱਕ Song ਆਇਆ ਸੀ
ਹਾਂਜੀ, ਇਸ ਤੋਂ ਪਹਿਲਾਂ ਵੀ ਆਇਆ ਸੀ ਜੀ ਦਿਲ ਵਾਲੀ ਗੱਲ, ਉਹ ਥੋੜਾ ਰੋਮਾਂਟਿਕ ਸੀਗਾ ਜੀ, ਉਹ ਵੀ ਆਪ ਲਿਖਿਆ ਸੀ। ਇਹ ਥੋੜਾ ਸੈਡ ਹੈ ਜੀ। ਅੱਗੇ ਦੇ ਵੀ ਪਲਾਨ ਨੇ, ਵਿਆਹਾਂ ਸ਼ਾਦੀਆਂ ਆ ਰਹੀਆਂ ਨੇ ਜੀ, ਤਾਂ ਮਤਲਬ ਅਲੱਗ-ਅਲੱਗ ਤਰੀਕੇ ਦਾ ਲਿਖਣ ਦੀ ਕੋਸ਼ਿਸ਼ ਚੱਲ ਰਹੀ ਹੈ ਜੀ। ਥੋੜਾ ਜਿਹਾ ਆਪਣਾ ਅੰਦਰੂਨੀ ਐਕਸਪਲੋਰ ਕਰਦੇ ਹਾਂ, ਕਹਿਣ ਦਾ ਮਤਲਬ ਹੈ ਵੀ ਕੀ ਕੁਝ ਹੋਰ ਲਿਖ ਸਕਦੇ ਹਾਂ ਨਵਾਂ, ਤਾਂ ਟਰਾਈ ਜਾਰੀ ਹੈ ਜੀ।
ਜੀ, ਮਤਲਬ ਅੱਗੇ ਅੱਗੇ ਢੋਲ ਧਮਾਕੇ ਵਾਲੇ ਬੀਟ ਵਾਲੇ ਗਾਣੇ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਲੋਕ ਇੰਜੋਏ ਕਰ ਸਕਣ।
ਹਾਂਜੀ, ਇਹੀ ਪਲਾਨ ਹੈ ਜੀ। ਹੌਲੀ ਹੌਲੀ ਹਰ ਚੀਜ਼ ਦਾ ਟੇਸਟ ਮਿਲਿਆ ਸਭ ਨੂੰ Diablo Production ਤੋਂ, ਸੈਡ, ਰੋਮਾਂਟਿਕ, ਚੱਕਵਾਂ।
ਛੂਹ ਤੈਨੂੰ ਹਵਾ ਇੰਜ ਮਹਿਕੀ ਜਿਵੇਂ ਮਹਿਕੇ ਧਰਤ ਪਹਿਲੀ ਬਰਸਾਤ ਪਿੱਛੋਂ।
ਪੰਜਾਬ ਦੀ ਮਿੱਟੀ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਜਿਸ ਤਰ੍ਹਾਂ ਮੈਂ ਦੱਸਿਆ ਵੀ ਮਾਤਾ ਪਿਤਾ ਤੁਹਾਡੇ ਨੇ ਤੁਹਾਡੀ ਬੜੀ ਐਜੂਕੇਸ਼ਨ ਨੂੰ ਧਿਆਨ ਦਿੱਤਾ, ਤੇ ਕਿਸ ਤਰ੍ਹਾਂ ਸੀ ਇੱਥੇ ਪਰਿਵਾਰ ਦੀ ਗੱਲ ਦੱਸੋ।
ਹਾਂਜੀ, ਪਰਿਵਾਰ 'ਚ ਮਾਤਾ ਪਿਤਾ ਤੇ ਬ੍ਰਦਰ ਸੀਗੇ ਜੀ। ਬ੍ਰਦਰ ਨੂੰ ਤਾਂ 15-20 ਸਾਲ ਹੋ ਗਏ ਜੀ ਆਸਟ੍ਰੇਲੀਆ ਮੂਵ ਹੋਏ ਨੂੰ, ਤੇ ਉਹ ਕਾਫੀ ਪਹਿਲਾਂ ਆ ਗਏ ਸੀਗੇ।
ਓਕੇ।
ਤੇ ਮੈਂ ਉੱਥੋਂ ਬੈਚਲਰਸ ਕੀਤੀ ਹੈ। ਮਦਰ ਫਾਦਰ ਪ੍ਰਿੰਸੀਪਲ ਸੀਗੇ, ਵਾਈਸ ਪ੍ਰਿੰਸੀਪਲ ਮਦਰ ਸੀਗੀ ਜੀ।
ਹਾਂ
ਤੇ ਮੈਨੂੰ ਉਹਨਾਂ ਨੇ ਨਰਸਿੰਗ ਕਰਾਈ ਜੀ ਸੋਕਾ ਇੰਸਟੀਚਿਊਟ ਆਫ ਨਰਸਿੰਗ ਤੋਂ।
ਜੀ
ਤੇ ਉਸ ਤੋਂ ਬਾਅਦ ਮੈਨੂੰ ਆਸਟ੍ਰੇਲੀਆ ਬ੍ਰਦਰ ਕੋਲ ਭੇਜ ਦਿੱਤਾ ਸੀ ਜੀ ਹਾਇਰ ਸਟੱਡੀਜ਼ ਵਾਸਤੇ।
ਜੀ
ਦੋ ਪਿਆਰਾਂ ਵਿਚਾਲੇ ਵੰਡ ਹੋਈ, ਦੋ ਸ਼ਹਿਰਾਂ ਵਿਚਾਲੇ ਵੰਡ ਹੋਈ।
ਔਰ ਇਹ ਛੋਟੇ ਨਰਸਿੰਗ ਦੇ ਕੋਰਸ ਤੇ ਆਇਆ ਸੀ ਜੀ। ਅੱਗੇ ਮੇਰਾ ਰੁਝਾਨ ਥੋੜਾ ਸੋਸ਼ਲ ਵਰਕ ਕੰਨੀ ਹੋਇਆ ਕਿ ਥੋੜਾ ਸਮਾਜ ਭਲਾਈ ਵਾਸਤੇ ਵੀ ਥੋੜਾ ਧਿਆਨ ਦਿੱਤਾ ਜਾਵੇ, ਤਾਂ ਫਿਰ ਮੈਂ ਮਾਸਟਰਸ ਆਫ ਸੋਸ਼ਲ ਵਰਕ ਸ਼ੁਰੂ ਕੀਤਾ ਜੀ ਕਰਨਾ।
ਹਾਂ ਜੀ।
ਉਹ ਮਾਸਟਰਸ ਕੰਪਲੀਟ ਕਰਨ ਤੋਂ ਬਾਅਦ ਫਿਰ ਮੈਨੂੰ ਡਿਪਾਰਟਮੈਂਟ ਆਫ ਏਜ ਕੇਅਰ ਵਾਸਤੇ ਜੌਬ ਮਿਲ ਗਈ ਜੀ। ਹੁਣ ਮੈਂ ਉੱਥੇ ਕੰਮ ਕਰ ਰਿਹਾ, ਮੈਨੂੰ 2 ਸਾਲ ਹੋ ਗਏ ਨੇ ਜੀ ਉੱਥੇ ਕੰਮ ਕਰਦੇ ਨੂੰ। ਪੂਰਾ ਸਪੋਰਟ ਹੈ ਜੀ ਸਾਰੀ ਚੀਜ਼ਾਂ ਦੀ।
ਪਰਮ ਕੀ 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 ਜੌਬ ਕੀ ਹੈ ਇਹ ਤੁਹਾਡੀ ਨਾਲ?
ਮੈਂ ਐਜ਼ ਅ ਕੇਸ ਮੈਨੇਜਰ ਕੰਮ ਕਰਦਾ ਜੀ। ਜਿਹੜੇ ਵੀ ਬ੍ਰਿਧ ਲੋਕ ਨੇ ਜੀ, ਉਹਨਾਂ ਨੂੰ ਪੈਸੇ ਆਉਂਦੇ ਆ, ਫੰਡਿੰਗ ਆਉਂਦੀ ਹੈ ਵੀ ਉਹ ਆਪਣਾ ਘਰੇ ਰਹਿਣ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਜਿਵੇਂ ਕਿ ਕਲੀਨਿੰਗ ਵਗੈਰਾ, ਛੋਟੀਆਂ ਮੋਟੀਆਂ ਸਰਵਿਸਾਂ ਨੇ ਜਾਂ ਜਿਹੜੀਆਂ ਉਹ ਕੰਮ ਉਹ ਆਪ ਨਹੀਂ ਕਰ ਸਕਦੇ ਬੁਢਾਪੇ ਕਰਕੇ, ਸਰਕਾਰ ਸਬਸਿਡੀ ਦਿੰਦੀ ਹੈ ਜੀ, ਮੈਂ ਉਹ ਪੈਸੇ ਮੈਨੇਜ ਕਰਦਾ।
ਹਾਂ, ਪਰਮਾਤਮਾ ਦਾ ਸ਼ੁਕਰ ਹੈ ਤਾਂ ਤੁਹਾਨੂੰ ਇੱਥੇ ਜਾ ਕੇ ਸੇਵਾ ਕਰਨ ਦਾ ਮੌਕਾ ਮਿਲ ਗਿਆ ਨਾਲ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਨਾਲ ਨਾਲ ਸੇਵਾ ਕਰ ਰਹੇ ਆ ਜੀ, ਨਾਲ ਨਾਲ ਥੋੜੀ ਮੋਟੀ ਕਮਾਈ ਵੀ ਹੋ ਰਹੀ ਹੈ ਉਸ ਤੋਂ ਜੋ ਆਪਣੀ ਹੌਬੀ ਕੰਨੀ ਲਾ ਰਹੇ ਆ, ਥੋੜਾ ਫੈਮਿਲੀ ਸਪੋਰਟ ਕਰ ਰਹੀ ਹੈ ਜੀ, ਤਾਂ ਚੱਲੀ ਜਾ ਰਿਹਾ ਹੈ।
ਹਾਂ
ਹੁਣ ਡੀਕ ਨਹੀਂਓ ਮੁੱਕਦੀ ਮੇਰੀ, ਦੂਰੀ ਨਹੀਂਓ ਕੱਟਦੀ ਤੇਰੀ।
ਜੀ, 5 ਸਾਲ ਹੋ ਗਏ ਤੁਹਾਨੂੰ ਇੱਥੇ। ਕਿਸ ਤਰ੍ਹਾਂ ਮਤਲਬ ਜੇ ਆਪਾਂ ਦੇਖੀਏ ਪੰਜਾਬ ਤੋਂ ਬਾਹਰ ਆ ਕੇ ਸਾਡੇ ਨੌਜਵਾਨ ਅੱਜ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਕਿਸ ਤਰ੍ਹਾਂ ਮਤਲਬ ਇੱਥੇ ਦੀ ਕੀ ਹੈਗੀ ਆ ਜਿਹੜੀ ਆਪਣੇ ਨਾਲੋਂ ਰਹਿਣ ਸਹਿਣ ਦਾ ਕਿੰਨਾ ਕੁ ਫਰਕ ਹੈ, ਕਿਵੇਂ ਇੱਥੇ ਮਨ ਲੱਗਦਾ, ਪਰਿਵਾਰ ਨੂੰ ਛੱਡਣਾ ਕਿਹੜਾ ਸੌਖਾ ਹੈ ਪਰਮ?
ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਤੇ ਚਲੋ ਯਾਦ ਤਾਂ ਆਉਂਦੀ ਹੈ ਜੀ, ਪਰ ਉਹੀ ਹੈ ਕਿ ਥੋੜਾ ਆਪਣਾ ਫਾਈਨੈਂਸ਼ੀਅਲ ਸਿਚੁਏਸ਼ਨ ਨੂੰ ਦੇਖਦੇ ਹੋਏ ਕਿ ਹਰ ਬੰਦੇ ਨੂੰ ਮੂਵ ਤਾਂ ਕਰਨਾ ਪੈਂਦਾ ਜੀ, ਕੋਈ ਨੇੜੇ ਕਰਦਾ, ਕੋਈ ਦੂਰ ਕਰਦਾ, ਪਰ ਪੈਸੇ ਕਰਕੇ ਹੈ ਜੀ। ਫਾਈਨੈਂਸ਼ੀਅਲ ਕੰਡੀਸ਼ਨ ਥੋੜੀ ਵਧੀਆ ਹੋ ਜਾਂਦੀ ਹੈ ਜੀ, ਲਾਈਫ ਸਟਾਈਲ ਵਧੀਆ ਹੋ ਜਾਂਦਾ, ਤੁਸੀਂ ਜ਼ਿਆਦਾ ਕਮਾ ਸਕਦੇ ਹੋ ਤੇ ਆਪਣੇ ਆਪ ਤੇ ਲਾ ਸਕਦੇ ਹੋ।
ਮੈਨੂੰ ਮਿਸ਼ਰੀ ਲੱਗਦਾ ਹਾਸਾ ਤੇਰਾ, ਬਿਨ ਜੀ ਦੇ ਕੱਟਦਾ ਦਿਲ ਏ ਮੇਰਾ।
ਪਰਮ ਠੀਕ ਹੈ, ਬਿਲਕੁਲ ਕੰਮ ਵੀ ਅੱਛਾ ਕਰ ਰਹੇ ਹੋ, ਸਾਰੀ ਕੁਝ ਗੱਲਬਾਤ ਵੀ ਠੀਕ ਹੈ। ਹੁਣ ਅੱਗੇ ਕੀ ਫਿਊਚਰ ਪਲਾਨ ਹੈ ਵੀ ਤੁਸੀਂ ਇਹਨੂੰ ਪ੍ਰੋਫੈਸ਼ਨਲ ਤੌਰ ਤੇ ਲਿਆਉਣਾ ਜਾਂ ਮਤਲਬ ਇੱਕ ਆਪਣੇ ਦਿਲ ਦੇ ਸ਼ੌਂਕ ਹੀ ਪੂਰੇ ਕਰਨੇ ਆ ਵੀ ਚਲੋ ਕਿਤੇ ਕਿਤੇ ਗਾਣਾ ਕਰਦੇ ਕਰਾਂਗੇ, ਜਾਂ ਇਹਨੂੰ ਉਧਰ ਲਿਆਉਣਾ ਵੀ ਹੁਣ ਪੱਕੇ ਤੌਰ ਤੇ ਗਾਉਣਾ ਵੀ ਸ਼ੁਰੂ ਕਰਨਾ, ਸਟੇਜ ਸ਼ੋਅ ਵੀ ਕਰਨੇ ਆ, ਸਾਰਾ ਕੁਝ ਕਰਨਾ
ਸਾਰਾ ਕੁਝ ਕਰਨਾ ਜੀ, ਤਾਂ ਹੀ ਸ਼ੁਰੂ ਕੀਤਾ ਜੀ, ਤਾਂ ਹੀ ਇੰਨਾ ਟਾਈਮ ਲਿਆ, ਨਹੀਂ ਤਾਂ ਅੱਜ ਤੋਂ 5 ਸਾਲ ਪਹਿਲਾਂ ਵੀ ਸ਼ੁਰੂ ਕਰ ਦੇਣਾ ਕਰ ਸਕਦੇ ਸੀਗੇ, ਪਰ ਪਹਿਲਾਂ ਆਪਣੇ ਆਪ ਨੂੰ ਸਟੇਬਲ ਕਰਿਆ ਫਾਈਨੈਂਸ਼ੀਅਲੀ ਵੀ ਤੇ ਮੈਂਟਲੀ ਵੀ, ਕਿਉਂਕਿ ਇਹ ਵੀ ਕੋਈ ਆਸਾਨ ਜੌਬ ਨਹੀਂ ਹੈ।
ਜੀ?
ਕਮਿਊਨਿਟੀ 'ਚ ਵਿਚਰਨਾ, ਸਾਰਿਆਂ ਦੇ ਵਿੱਚ ਬੈਠਣਾ, ਸਾਰੀਆਂ ਗੱਲਾਂ ਦੇਖਣੀਆਂ, ਗਾਣੇ 'ਚ ਕੀ ਲਿਖਣਾ ਕੀ ਨਹੀਂ ਲਿਖਣਾ।
ਹਾਂ,
ਤਾਂ ਹੁਣ ਕੋਸ਼ਿਸ਼ ਤਾਂ ਇਹੀ ਹੈ ਜੀ, ਬਾਕੀ ਜੋ ਮਨਜ਼ੂਰ ਹੋਊਗਾ ਉਹ ਦੇਖ ਲਾਂਗੇ ਜੀ, ਜੋ ਜਿਵੇਂ ਲੋਕਾਂ ਨੂੰ ਪਸੰਦ ਆਏਗਾ ਜੀ।
ਆਵਾਂ ਤੇਰੇ ਕੋਲ ਪੜਨੇ ਬਹਾਨੇ ਨੀ,
ਪਰ ਸਮਾਂ ਕਿਵੇਂ ਮਿਲਦਾ ਹੈ? ਸਮਾਂ ਜਿੱਦਾਂ ਕਹਿੰਦੇ ਨੇ ਵੀ ਇੱਥੇ ਤਾਂ ਮਤਲਬ ਕੰਨ ਖੁਰਕਣ ਦਾ ਸਮਾਂ ਨਹੀਂ ਵਿਦੇਸ਼ਾਂ ਦੇ ਵਿੱਚ ਕਹਿੰਦੇ, ਪਰ ਤੁਹਾਨੂੰ ਟਾਈਮ ਕਿਵੇਂ ਮਿਲਦਾ ਹੈ?
ਨਹੀਂ ਜੀ, ਸ਼ੁਰੂ 'ਚ ਐਂ ਹੁੰਦਾ ਜੀ, ਹੌਲੀ ਹੌਲੀ ਜਿਵੇਂ ਸਟੱਡੀ ਵਗੈਰਾ ਪੂਰੀ ਹੋ ਜਾਂਦੀ ਹੈ ਤਾਂ ਥੋੜਾ ਸੈਟਲ ਡਾਊਨ ਹੋ ਜਾਂਦਾ ਜੀ ਕੰਮ।
ਹਾਂ
ਜਦੋਂ ਤੁਸੀਂ ਇੱਕ ਫੁੱਲ ਟਾਈਮ ਜੌਬ 'ਤੇ ਚੱਲ ਜਾਂਦੇ ਹੋ, ਆਪਣੇ ਪ੍ਰੋਫੈਸ਼ਨ 'ਚ ਚੱਲ ਜਾਂਦੇ ਹੋ, ਫਿਰ ਉਹ ਮੰਡੇ ਟੂ ਫਰਾਈਡੇ the routine ਬਣ ਜਾਂਦਾ ਹੈ।
ਹਾਂ
ਸਾਰਾ ਕੁਝ ਕਰੀਦਾ ਜੀ, ਜਿਮ ਵੀ ਜਾਈਦਾ ਸ਼ਾਮ ਨੂੰ, ਡੌਗ ਨੂੰ ਸੈਰ ਤੇ ਵੀ ਲੈ ਕੇ ਜਾਈਦਾ, ਗਾਣੇ ਵੀ ਲਿਖੀਦੇ ਨੇ, ਸਟੂਡੀਓ ਵੀ ਜਾਈਦਾ।
ਹੂੰ।
ਤਾਂ ਐਸੀ ਕੋਈ ਗੱਲ ਨਹੀਂ ਹੈ ਜੀ, ਪਰਿਵਾਰ ਨਾਲ ਸਮਾਂ ਵੀ ਬਿਤਾਈਦਾ, ਘੁੰਮੀਦਾ ਵੀ ਹੈ। Monday to Friday job hours ਨੇ ਜੀ ਮੇਰੇ, 8 ਤੋਂ 4 ਕੰਮ ਕਰੀਦਾ ਜੀ, ਉਸ ਤੋਂ ਬਾਅਦ ਟਾਈਮ ਹੀ ਟਾਈਮ ਹੈ, ਸੈਟਰਡੇ ਸੰਡੇ 4 ਵਜੇ ਤੋਂ ਬਾਅਦ।
ਬਣ ਪਰਛਾਵਾਂ ਕੱਢੇ ਜ਼ਿੰਦਗੀ ਦੇ ਸਾਲ ਮੈਂ।
ਪੰਜਾਬੀ ਲੋਕ ਨੇ ਜਿਹੜੇ ਇੱਥੇ, ਕਿੰਨੇ ਕੁ ਤੁਹਾਡੇ ਮੈਲਬੋਰਨ 'ਚ ਪੰਜਾਬੀ ਲੋਕ ਹੈ ਜਿਨ੍ਹਾਂ ਨੂੰ ਤੁਸੀਂ ਮਿਲਦੇ ਹੋ, ਸਟੂਡੈਂਟਸ ਕਿੰਨੇ ਕੁ, ਉਹਨਾਂ ਬਾਰੇ ਜ਼ਰੂਰ ਦੱਸੋ।
ਹਾਂਜੀ, ਕਾਫੀ ਫਰੈਂਡ ਨੇ ਜੀ ਮੇਰੇ, ਕੁਝ ਕੰਮ ਕਰ ਰਹੇ ਨੇ, ਪਰ ਸਾਰੇ ਮੈਂ ਕਹੂੰਗਾ ਜੀ ਸਭ ਬਹੁਤ ਦਿਲ ਲਾ ਕੇ ਮਿਹਨਤ ਕਰ ਰਹੇ ਨੇ, ਬਹੁਤ ਵਧੀਆ ਮਾਹੌਲ ਹੈ ਤੇ ਉਹ ਆਪਣੀ ਆਪਣੀ ਲੋੜ ਦੇ ਹਿਸਾਬ ਨਾਲ ਮਤਲਬ ਕਾਫੀ ਦੂਰ ਦੂਰ ਵੀ ਰਹਿੰਦੇ ਨੇ, ਕੋਈ ਨੇੜੇ ਤਾਂ ਨਹੀਂ ਰਹਿੰਦਾ ਜੀ।
ਹਾਂ
ਉਰੇ ਮਤਲਬ ਕਾਫੀ ਦੂਰ ਦੂਰ ਫੈਲੇ ਹੋਏ ਨੇ। ਮੇਰਾ ਦੋਸਤ ਮੇਰੇ ਤੋਂ 2 ਘੰਟੇ ਦੀ ਡਰਾਈਵ ਤੇ ਰਹਿੰਦਾ ਜੀ, ਤਾਂ ਮਿਲੀਦਾ ਜੀ ਉਹਨੂੰ ਹਫਤੇ 'ਚ ਇੱਕ ਅੱਧੀ ਵਾਰ, ਪਰ ਸਭ ਮਿਹਨਤ ਕਰ ਰਹੇ ਨੇ ਜੀ, ਬਹੁਤ ਵਧੀਆ ਮਾਹੌਲ ਹੈ।
ਜੀ।
ਮੈਂ ਦੋ ਚੰਨ ਵੇਖਣ ਚੜਦਾ ਹਾਂ ਕੋਠੇ ਤੇ ਚੰਨੀਏ ਨੀ।
ਹੁਣ ਅਗਲਾ ਪਲਾਨ ਕਿਵੇਂ ਬਣਾ ਰੱਖਿਆ, ਕਿੱਦਾਂ ਦਾ ਗਾਣਾ, ਹੁਣ ਬੀਟ Song ਦੀ ਤਿਆਰੀ ਹੈ ਅਗਲੀ?
ਹਾਂਜੀ, ਅੱਗੇ ਬੀਟ Song ਦੀ ਤਿਆਰੀ ਹੈ ਜੀ। ਕੋਸ਼ਿਸ਼ ਤਾਂ ਇਹੀ ਰਹੂਗੀ ਜੀ, ਤਿਆਰੀ ਤਾਂ ਇਹੀ ਹੈ, ਪਰ ਦੇਖੋ ਮੇਰੇ ਵੱਲੋਂ ਤਾਂ ਬੀਟ Song ਹੈ ਜੀ ਅੱਗੇ।
ਕਦੋਂ ਕੁ ਦਾ ਹੈਗਾ ਤੁਹਾਡਾ ਵਿਚਾਰ ਵੀ ਇਹ ਗਾਣਾ ਰਿਲੀਜ਼ ਕਰਨਾ ਜਿਹੜਾ ਨੈਕਸਟ ਆਏਗਾ?
ਅਗਲੇ ਮਹੀਨੇ ਤੱਕ, ਕਿਉਂਕਿ ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋ ਰਿਹਾ, ਤਾਂ ਮੈਨੂੰ ਐਵੇਂ ਹੈ ਕਿ ਕੁਝ ਦਿੱਤਾ ਜਾਵੇ ਜੀ ਸਰੋਤਿਆਂ ਨੂੰ ਕਿ ਉਹ ਸੁਣਨ ਤੇ ਨੱਚਣ ਤੇ ਮੂਮੈਂਟ ਨੂੰ ਇੰਜੋਏ ਕਰਨ।
ਜੀ। ਹਾਂ, ਇੰਡੀਆ ਆਉਣ ਦਾ ਕਦੋਂ ਦਾ ਵੀ ਇੱਕ ਇੱਧਰ ਕਿੰਨੇ ਕੁ ਚਿਰ ਬਾਅਦ ਚੱਕਰ ਲਾ ਦਿੰਦੇ ਹੋ, ਜਾਂ ਨੈਕਸਟ ਪਲਾਨ ਕੀ ਹੈ ਵੀ ਕਦੋਂ ਆ ਕੇ ਜਾਣਾ?
ਮੈਂ ਜੀ ਸਾਲ 'ਚ ਇੱਕ ਵਾਰ ਚੱਕਰ ਲਾ ਜਾਂਦਾ ਜੀ। ਸਾਲ ਪਿਛਲਾ ਕਰੋਨਾ 'ਚ ਤਾਂ ਚਲੋ ਨਹੀਂ ਲੱਗਿਆ, ਕੁਛ ਉਦੋਂ ਸਟੂਡੈਂਟ ਵੀ ਸੀ ਜੀ, ਕੰਮ ਕਰ ਰਹੇ ਸੀਗੇ ਤੇ ਪਰ ਵੈਸੇ ਹੁਣ ਜਦੋਂ ਦਾ ਕਰੋਨਾ ਠੀਕ ਹੋਇਆ ਤਾਂ ਸਾਲ 'ਚ ਇੱਕ ਵਾਰ ਚੱਕਰ ਜ਼ਰੂਰ ਲੱਗ ਜਾਂਦਾ ਜੀ।
ਹਾਂ,
ਮਾਤਾ ਪਿਤਾ ਵੀ ਉਰੇ ਆਏ ਹੋਏ ਨੇ ਤੇ ਉਹ ਇਕੱਠੇ ਹੀ ਰਹਿੰਦੇ ਆ ਜੀ ਸਾਰੇ।
ਇਹ ਦਿਨ ਰਾਤ ਦੇ ਫਰਕਾਂ 'ਚ ਦੇਖ ਰੁਲਿਆ ਫਿਰਦਾ ਚਹਿਲ ਤੇਰਾ।
ਤੇ ਜੇ ਕੋਈ ਸੰਪਰਕ ਕਰਨਾ ਚਾਹੇ ਤਾਂ ਤੁਹਾਨੂੰ ਕਿਸ ਤਰ੍ਹਾਂ ਬੁੱਕ ਕਰ ਸਕਦਾ, ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚ ਕਰ ਸਕਦਾ?
ਬਿਲਕੁਲ ਜੀ, Diablo Production ਤੇ ਆਪਣਾ ਈਮੇਲ ਐਡਰੈਸ ਪਿਆ ਜੀ, YouTube channel ਆਈ ਚਹਿਲ ਪਰਮ ਮੇਰਾ Instagram channel ਹੈ ਜੀ, ਜੋ ਮੈਂ ਖੁਦ ਹੀ ਹੈਂਡਲ ਕਰਦਾ। ਕੋਈ ਵੀ ਮੈਨੂੰ ਉੱਥੇ ਮੈਸੇਜ ਕਰਨ ਲਈ ਜੋ ਕਿਸੇ ਵੀ ਟਾਈਮ ਮੈਸੇਜ ਕਰ ਸਕਦਾ ਜੀ, ਕੋਈ ਪਾਬੰਦੀ ਨਹੀਂ।
ਕੀ ਚੋ ਹੋਏ ਸਾਰੇ ਸਾਲ ਤੇਰੇ ਨੌ ਹੋਏ, ਵੱਲ ਕਿਸੇ
ਨੌਜਵਾਨ ਮੁੰਡੇ ਕੁੜੀਆਂ ਨੂੰ ਕੋਈ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਬਸ ਜੀ, ਉਮੀਦ ਨਾ ਹਾਰੋ, ਵਿਦ the time ਸਾਰਾ ਕੁਝ ਸੈਟਲ ਡਾਊਨ ਹੋ ਜਾਂਦਾ ਜੀ, ਸਾਰੇ ਸ਼ੌਕ ਵੀ ਪੂਰੇ ਹੋ ਜਾਂਦੇ ਆ। ਬਸ ਆਪਣਾ ਹਾਰਡ ਵਰਕ ਤੇ ਆਪਣਾ ਗੋਲ ਸੌਰਟਡ ਰੱਖੋ ਤੇ ਸਭ ਕੁਝ ਅਚੀਵ ਹੋਏਗਾ ਜੀ।
ਦੋਹਾਂ ਦੀ ਸਿਫਤ ਲਿਖਣ ਦੀ ਮੈਨੂੰ ਸਮਝ ਨੀ ਅੜੀਏ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media। ਦੋਸਤੋ, ਗੱਲ ਕਰਾਂਗੇ ਆਪਣੇ ਰੰਗਲੇ ਪੰਜਾਬ ਦੀ ਤੇ ਰੰਗਲੇ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ, ਤੇ ਉਹ ਲੋਕਾਂ ਦੀ ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਚੰਗਾ ਨਾਮਣਾ ਖੱਟਿਆ, ਚੰਗੇ ਕੰਮ ਕੀਤੇ ਨੇ, ਉਹਨਾਂ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਐਸੀ ਇੱਕ ਨੌਜਵਾਨ ਹੈ ਜੋ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਰੜ ਪਿੰਡ ਦੇ ਵਿੱਚੋਂ, ਉਹਨਾਂ ਦਾ ਪਰਿਵਾਰ ਬੜਾ ਪੜ੍ਹਿਆ ਲਿਖਿਆ ਪਰਿਵਾਰ ਸੀ, ਉਹਦੇ ਮਾਤਾ ਪਿਤਾ ਪ੍ਰਿੰਸੀਪਲ ਸੀ, ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ, ਇਦਾਂ ਹੀ ਐਜੂਕੇਸ਼ਨ ਆਪਣੇ ਬੱਚੇ ਨੂੰ ਵੀ ਦਿੱਤੀ ਤੇ ਆਸਟ੍ਰੇਲੀਆ ਚਲਾ ਗਿਆ। ਦੇਸ਼ ਵਿਦੇਸ਼ਾਂ ਦੇ ਵਿੱਚ ਚਰਚੇ ਨੇ ਸਰਦਾਰਾਂ ਦੇ, ਸਮੇਂ-ਸਮੇਂ ਸਿਰ ਤਖਤੇ ਪਲਟੇ ਨੇ ਸਰਕਾਰਾਂ ਦੇ, ਟੁੰਬ ਨਾ ਸਕਿਆ ਕੋਈ ਆਣ ਤੇ ਵਾਣ ਪੰਜਾਬੀਆਂ ਦੀ, ਸ਼ੇਰਾਂ ਵਰਗੀ ਦੁਨੀਆ ਦੇ ਵਿੱਚ ਸ਼ਾਨ ਪੰਜਾਬੀਆਂ ਦੀ। ਇਦਾਂ ਜਿਹੜੀ ਸ਼ੇਰਾਂ ਵਰਗੀ ਕੌਮ ਹੈ ਪੰਜਾਬੀਆਂ ਦੀ, ਹਰ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ ਪੰਜਾਬੀਆਂ ਨੇ, ਭਾਵੇਂ ਅਮਰੀਕਾ ਹੋਵੇ, ਆਸਟ੍ਰੇਲੀਆ ਹੋਵੇ, ਭਾਵੇਂ ਕੈਨੇਡਾ ਹੋਵੇ ਜਾਂ ਹੋਵੇ ਇੰਗਲੈਂਡ। ਅੱਜ ਜਿਸ ਨੌਜਵਾਨ ਦੀ ਗੱਲਬਾਤ ਕਰ ਰਹੇ ਹਾਂ, ਉਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਇੱਕ Song ਵੀ ਰਿਲੀਜ਼ ਹੋਇਆ, ਫਾਰ ਲਵ। ਬਹੁਤ ਵਧੀਆ ਗਾਣਾ ਹੈ ਫਾਰ ਲਵ, ਜਿਹਦੀ ਮੈਂ ਗੱਲ ਕਰ ਰਿਹਾ, ਤੇ ਅਸੀਂ ਵੀ ਸੁਣਿਆ YouTube ਦੇ ਉੱਤੇ, ਜਿਹੜਾ ਥੋੜੇ ਦਿਨਾਂ ਦੇ ਵਿੱਚ ਲੱਖਾਂ ਦੇ ਵਿਊਜ਼ ਉੱਤੇ ਆਏ ਨੇ। ਸੋਸ਼ਲ ਮੀਡੀਆ ਦੇ ਹਰ ਇੱਕ ਪਲੇਟਫਾਰਮ ਤੇ ਰਿਲੀਜ਼ ਹੋਇਆ, ਸਾਰਿਆਂ ਨੇ ਸੁਣਨਾ ਵੀ। ਅੱਜ ਨੌਜਵਾਨ ਹੈ ਜਿਹੜਾ ਉਹ ਆਸਟ੍ਰੇਲੀਆ ਦੇ ਮੈਲਬੋਰਨ ਤੋਂ ਸਾਡੇ ਨਾਲ ਜੁੜਿਆ, ਉਹਦੇ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਉੱਥੇ ਕੰਮਕਾਰ ਕਰ ਰਹੇ ਨੇ ਤੇ ਕਿਸ ਤਰ੍ਹਾਂ ਜਿਹੜਾ ਗਾਇਕੀ ਦਾ ਸ਼ੌਂਕ ਹੈ ਤੇ ਨਾਲ ਨਾਲ ਹਾਰਡ ਵਰਕ ਹੁੰਦਾ ਜਿਹੜਾ ਵਿਦੇਸ਼ਾਂ ਦੇ ਵਿੱਚ, ਉਹ ਹਾਰਡ ਵਰਕ ਦੇ ਨਾਲ ਨਾਲ ਜਿਹੜਾ ਇਹ ਸ਼ੌਂਕ ਹੈ ਕਿਵੇਂ ਚਲਾ ਰਹੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ। Thank you very much.
ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਚਹਿਲ ਸਾਹਿਬ, ਹੋਰ ਸੁਣਾਓ, ਕਿੰਨਾ ਸਮਾਂ ਹੋ ਗਿਆ ਆਸਟ੍ਰੇਲੀਆ ਦੇ ਵਿੱਚ ਗਿਆ ਨੂੰ?
ਮੈਨੂੰ 5 ਸਾਲ ਹੋ ਗਏ ਜੀ। ਮੈਂ 2019 ਚ ਆਇਆ ਸੀ ਅਗਸਤ 'ਚ, ਤੇ 31 ਅਗਸਤ ਨੂੰ ਮੈਨੂੰ 5 ਸਾਲ ਹੋ ਗਏ ਸੀ ਜੀ।
ਜੀ, ਮੁਬਾਰਕਾਂ ਨੇ। ਪਹਿਲਾਂ ਤਾਂ ਗਾਣਾ ਤੁਹਾਡਾ ਮੈਂ ਸੁਣਿਆ ਫਾਰ ਲਵ, ਬਹੁਤ ਅੱਛਾ ਮਿਊਜ਼ਿਕ ਹੈ, ਬੜਾ ਅੱਛਾ ਵੀਡੀਓਜ਼ ਹੈ, ਤੇ ਕਿਵੇਂ ਇਹ ਤੁਹਾਡਾ ਸ਼ੁਰੂ ਤੋਂ ਸ਼ੌਂਕ ਹੈ ਜਾਂ ਹੁਣ ਜਾ ਕੇ ਉੱਥੇ ਮੂਡ ਬਣ ਗਿਆ ਵੀ ਗਾਉਣਾ ਸ਼ੁਰੂ ਕਰੀਏ ਆਪਾਂ?
ਹਾਂਜੀ, ਸ਼ੁਰੂ ਤੋਂ ਮੈਂ ਗਾਉਂਦਾ ਸੀ ਜੀ, ਲਿਖਦਾ ਤਾਂ ਨਹੀਂ ਸੀ ਪਰ ਗਾਉਂਦਾ ਸੀ, ਥੋੜਾ ਮੋਟਾ ਸ਼ਾਇਰੀ ਵਗੈਰਾ ਕਰ ਲਈਦੀ ਸੀਗੀ।
ਜੀ।
ਪਰ ਉਰੇ ਜਿਵੇਂ ਅੱਗੇ ਅੱਗੇ ਵਧੀ ਗਿਆ, ਸਟੱਡੀ ਪੂਰੀ ਹੋ ਗਈ, ਪੱਕੇ ਹੋ ਗਏ ਜੀ, ਫਿਰ ਥੋੜਾ ਜਿਹਾ ਹੌਬੀ ਕੰਨੀ ਧਿਆਨ ਦਿੱਤਾ ਗਿਆ ਤਾਂ ਕਿ ਮਨ ਨਾ ਭਟਕੇ, ਤਾਂ ਫਿਰ ਲਿਖਣਾ ਸ਼ੁਰੂ ਕੀਤਾ ਜੀ, ਤਾਂ ਹੁਣ ਸ਼ੌਂਕੀਆ ਗਾਇਕੀ ਵੀ ਸ਼ੁਰੂ ਕੀਤੀ ਹੈ ਜੀ।
ਹਾਂ ਜੀ, ਤੁਸੀਂ ਇਹ Diablo Production ਤੁਹਾਡਾ ਜਿਹੜਾ YouTube ਦਾ ਚੈਨਲ ਆ, ਉਹਦੇ ਤੇ ਗਾਣਾ ਰਿਲੀਜ਼ ਕੀਤਾ ਹੈ, ਕਿਸ ਤਰ੍ਹਾਂ ਇਹ ਲਿਖਿਆ ਤੁਸੀਂ ਆਪ ਹੀ ਹੈ? ਜਿਵੇਂ ਮੈਂ ਤੁਹਾਡੇ ਤੋਂ ਸੁਣ ਰਿਹਾ ਵੀ ਤੁਸੀਂ ਲਿਖਣਾ ਸ਼ੁਰੂ ਕੀਤਾ।
ਹਾਂਜੀ।
ਜੀ, ਇਸ ਤੋਂ ਪਹਿਲਾਂ ਵੀ ਤੁਹਾਡਾ ਇੱਕ Song ਆਇਆ ਸੀ?
ਹਾਂਜੀ, ਇਸ ਤੋਂ ਪਹਿਲਾਂ ਵੀ ਆਇਆ ਸੀ ਜੀ ਦਿਲ ਵਾਲੀ ਗੱਲ, ਉਹ ਥੋੜਾ ਰੋਮਾਂਟਿਕ ਸੀਗਾ ਜੀ, ਉਹ ਵੀ ਆਪ ਲਿਖਿਆ ਸੀ। ਇਹ ਥੋੜਾ ਸੈਡ ਹੈ ਜੀ। ਅੱਗੇ ਦੇ ਵੀ ਪਲਾਨ ਨੇ, ਵਿਆਹਾਂ ਸ਼ਾਦੀਆਂ ਆ ਰਹੀਆਂ ਨੇ ਜੀ, ਤਾਂ ਮਤਲਬ ਅਲੱਗ-ਅਲੱਗ ਤਰੀਕੇ ਦਾ ਲਿਖਣ ਦੀ ਕੋਸ਼ਿਸ਼ ਚੱਲ ਰਹੀ ਹੈ ਜੀ। ਥੋੜਾ ਜਿਹਾ ਆਪਣਾ ਅੰਦਰੂਨੀ ਐਕਸਪਲੋਰ ਕਰ ਰਹੇ ਹਾਂ, ਕਹਿਣ ਦਾ ਮਤਲਬ ਹੈ ਵੀ ਕੀ ਕੁਝ ਹੋਰ ਲਿਖ ਸਕਦੇ ਹਾਂ ਨਵਾਂ, ਤਾਂ ਟਰਾਈ ਜਾਰੀ ਹੈ ਜੀ।
ਜੀ, ਮਤਲਬ ਅੱਗੇ ਅੱਗੇ ਢੋਲ ਧਮਾਕੇ ਵਾਲੇ ਬੀਟ ਵਾਲੇ ਗਾਣੇ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਲੋਕ ਇੰਜੋਏ ਕਰ ਸਕਣ।
ਹਾਂਜੀ, ਇਹੀ ਪਲਾਨ ਹੈ ਜੀ। ਹੌਲੀ ਹੌਲੀ ਹਰ ਚੀਜ਼ ਦਾ ਟੇਸਟ ਮਿਲੇਗਾ ਸਭ ਨੂੰ Diablo Production ਤੋਂ, ਸੈਡ, ਰੋਮਾਂਟਿਕ, ਚੱਕਵਾਂ। ਹਾਂਜੀ।
ਜੀ, ਮੈਂ ਚਹਿਲ ਸਾਹਿਬ, ਮੈਨੂੰ ਇੱਕ ਗੱਲ ਹੋਰ ਦੱਸੋ ਵੀ ਜਿੱਦਾਂ ਇੱਥੇ ਸਾਡੇ ਸਟੂਡੀਓ ਬਣੇ ਨੇ, ਪੰਜਾਬ ਦੇ ਲੋਕਾਂ ਨੇ ਮੈਨੂੰ ਲੱਗਦਾ ਇੱਧਰ ਤੁਹਾਡੇ ਵੱਲ ਵੀ ਆ ਕੇ ਸਟੂਡੀਓ ਬਣਾਏ ਹੋਣੇ, ਕਿਹਨੇ ਸੰਗੀਤ ਦਿੱਤਾ, ਕਿਹੜੇ ਸਟੂਡੀਓ 'ਚ ਇਹਦੀ ਰਿਕਾਰਡਿੰਗ ਹੋਈ ਹੈ ਤੇ ਕਿਸ ਤਰ੍ਹਾਂ ਦੀ ਵੀਡੀਓ ਬਣੀ ਹੈ?
ਗੈਰੀ ਸਿੱਧੂ ਜੀ ਨੇਗੇ ਜੀ, ਉਹਨਾਂ ਨੂੰ ਮੈਂ ਪਹਿਲੀ ਵਾਰ ਮਿਲਿਆ ਸੀਗਾ ਮਾਰਚ 'ਚ, ਤੇ ਉਦੋਂ ਦੀ ਉਹਨਾਂ ਨਾਲ ਕਨੈਕਟਡ ਹੈ ਜੀ, ਤੇ ਉਹੀ ਮਿਊਜ਼ਿਕ ਕਰਦੇ ਨੇ ਜੀ ਮੇਰਾ। ਕੁਰਾਨ ਢਿੱਲੋਂ ਨੇ ਕੀਤੀ ਹੈ ਜੀ ਵੀਡੀਓ, ਉਹ ਭਾਜੀ ਨੇ ਵੀ ਬਹੁਤ ਵਧੀਆ ਕੰਮ ਕੀਤਾ ਜੀ। ਮੈਂ ਕਾਫੀ ਖੁਸ਼ ਹਾਂ ਉਹਨਾਂ ਦੇ ਕੰਮ ਤੋਂ, ਤੇ ਅੱਗੇ ਵੀ ਉਹਨਾਂ ਨਾਲ ਵੀ ਸ਼ਾਇਦ ਕੰਮ ਕੀਤਾ ਜਾਵੇ।
ਜੀ, ਤੇ ਪੰਜਾਬੀ ਲੋਕ ਜਿੱਦਾਂ ਤੁਸੀਂ ਪੰਜਾਬੀ ਦੇ ਵਿੱਚ ਆਪਾਂ ਪੰਜਾਬੀ ਆ, ਪੰਜਾਬੀ ਲੋਕ ਗੀਤ ਗਾਉਂਦੇ ਆ, ਪੰਜਾਬੀ ਨੂੰ ਆਪਾਂ ਪਹਿਲ ਦਿੰਦੇ ਆ, ਤੇ ਅੱਜ ਕੱਲ ਜਿਹੜਾ ਜ਼ਮਾਨਾ ਤੁਸੀਂ ਚੱਲ ਰਿਹਾ ਦੇਖਿਆ ਵੀ ਰੈਪ ਦਾ ਵੀ ਜ਼ਮਾਨਾ ਵਿੱਚ ਰੈਪ ਬੋਲਦੇ ਆ, ਕਦੇ ਇਸ ਤਰ੍ਹਾਂ ਦਾ ਮੂਡ ਨਹੀਂ ਬਣਿਆ ਵੀ ਆਪਾਂ ਵੀ ਰੈਪ ਲਿਖੀਏ, ਨਾਲ ਰੈਪ ਦਾ ਵੀ ਚਲਾ ਦਾਂਗੇ ਕੰਮ?
ਹਾਂਜੀ। ਮੇਰਾ ਕਿੱਤਾ ਨਹੀਂ ਹੈਗਾ ਜੀ, ਮੈਨੂੰ ਐਵੇਂ ਦਾ ਪਸੰਦ ਹੈ ਲਿਖਣਾ। ਮੈਂ ਸੁਣਦਾ ਰੈਪ ਜੀ, ਕਾਫੀ ਵਧੀਆ ਵਧੀਆ ਰੈਪ ਨੇ ਮਾਰਕੀਟ 'ਚ, ਵੈਸਟਰਨਾਈਜ਼ ਕਲਚਰ ਮਿਕਸ ਹੋ ਰਿਹਾ, ਜੋ ਕਿ ਇੱਕ ਵਧੀਆ ਗੱਲ ਹੈ, ਆਪਾਂ ਪੰਜਾਬੀ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਪਰ ਮੇਰਾ ਕਿੱਤਾ ਨਹੀਂ ਹੈਗਾ ਜੀ, ਤਾਂ ਮੈਂ ਲਿਖ ਵੀ ਨਹੀਂ ਸਕਦਾ ਤੇ ਮੈਂ ਗਾ ਵੀ ਨਹੀਂ ਸਕਦਾ ਜੀ ਰੈਪ।
ਹਾਂ ਜੀ, ਮਤਲਬ ਬਹੁਤ ਵਧੀਆ ਗੱਲ ਹੈ। ਦੇਖੋ, ਇਹ ਬਹੁਤ ਘੱਟ ਲੋਕ ਨੇ ਜਿਹੜੇ ਚਾਹੁੰਦੇ ਆ ਵੀ ਮੈਂ ਆਪਣੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਹੈ ਤੇ ਮੈਂ ਇਸੇ 'ਚ ਖੁਸ਼ ਹਾਂ। ਪਰ ਕਈ ਲੋਕ ਐਸੇ ਨੇ ਜਿਹੜੇ, ਠੀਕ ਆ, ਤੁਹਾਡੀ ਵੀ ਗੱਲ ਚੰਗੀ ਆ ਵੀ ਮਿਕਸ ਵੀ ਕਰਦੇ ਆ, ਇੰਗਲਿਸ਼ ਰੈਪ ਵੀ ਹੁੰਦਾ, ਹਿੰਦੀ 'ਚ ਵੀ ਆ, ਸਾਰਾ ਕੁਝ ਚੱਲਦਾ। ਆਪਾਂ ਵੀਰ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੀ ਮਿੱਟੀ ਦੀ ਗੱਲ ਕਰਦੇ ਆ। ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਜਿਸ ਤਰ੍ਹਾਂ ਮੈਂ ਦੱਸਿਆ ਵੀ ਮਾਤਾ ਪਿਤਾ ਤੁਹਾਡੇ ਨੇ ਤੁਹਾਡੀ ਬੜੀ ਐਜੂਕੇਸ਼ਨ ਨੂੰ ਧਿਆਨ ਦਿੱਤਾ, ਤੇ ਕਿਸ ਤਰ੍ਹਾਂ ਸੀ ਇੱਥੇ ਪਰਿਵਾਰ ਦੀ ਗੱਲ ਦੱਸੋ।
ਹਾਂਜੀ, ਪਰਿਵਾਰ 'ਚ ਮਾਤਾ ਪਿਤਾ ਤੇ ਬ੍ਰਦਰ ਸੀਗੇ ਜੀ। ਬ੍ਰਦਰ ਨੂੰ ਤਾਂ 15-20 ਸਾਲ ਹੋ ਗਏ ਜੀ ਆਸਟ੍ਰੇਲੀਆ ਮੂਵ ਹੋਏ ਨੂੰ, ਤੇ ਉਹ ਕਾਫੀ ਪਹਿਲਾਂ ਆ ਗਏ ਸੀਗੇ, ਤੇ ਮੈਂ ਉੱਥੋਂ ਬੈਚਲਰਸ ਕੀਤੀ ਹੈ।
ਓਕੇ।
ਮਦਰ ਫਾਦਰ ਪ੍ਰਿੰਸੀਪਲ ਸੀਗੇ, ਵਾਈਸ ਪ੍ਰਿੰਸੀਪਲ ਮਦਰ ਸੀਗੀ ਜੀ, ਤੇ ਮੈਨੂੰ ਉਹਨਾਂ ਨੇ ਨਰਸਿੰਗ ਕਰਾਈ ਜੀ ਅਸ਼ੋਕਾ ਇੰਸਟੀਚਿਊਟ ਆਫ ਨਰਸਿੰਗ ਤੋਂ, ਤੇ ਉਸ ਤੋਂ ਬਾਅਦ ਮੈਨੂੰ ਆਸਟ੍ਰੇਲੀਆ ਬ੍ਰਦਰ ਕੋਲ ਭੇਜ ਦਿੱਤਾ ਸੀ ਜੀ ਹਾਇਰ ਸਟੱਡੀਜ਼ ਵਾਸਤੇ।
ਹਾਂ ਜੀ। ਜੀ।
ਮੈਂ ਉਹਦੇ ਛੋਟੇ ਨਰਸਿੰਗ ਦੇ ਕੋਰਸ ਤੇ ਆਇਆ ਸੀ ਜੀ। ਅੱਗੇ ਮੇਰਾ ਰੁਝਾਨ ਥੋੜਾ ਸੋਸ਼ਲ ਵਰਕ ਕੰਨੀ ਹੋਇਆ ਕਿ ਥੋੜਾ ਸਮਾਜ ਭਲਾਈ ਵਾਸਤੇ ਵੀ ਥੋੜਾ ਧਿਆਨ ਦਿੱਤਾ ਜਾਵੇ, ਤਾਂ ਫਿਰ ਮੈਂ ਮਾਸਟਰਸ ਆਫ ਸੋਸ਼ਲ ਵਰਕ ਸ਼ੁਰੂ ਕੀਤਾ ਜੀ ਕਰਨਾ।
ਹਾਂ ਜੀ।
ਉਹ ਮਾਸਟਰਸ ਕੰਪਲੀਟ ਕਰਨ ਤੋਂ ਬਾਅਦ ਫਿਰ ਮੈਨੂੰ ਡਿਪਾਰਟਮੈਂਟ ਆਫ ਏਜ ਕੇਅਰ ਵਾਸਤੇ ਜੌਬ ਮਿਲ ਗਈ ਜੀ। ਹੁਣ ਮੈਂ ਉੱਥੇ ਕੰਮ ਕਰ ਰਿਹਾ, ਮੈਨੂੰ 2 ਸਾਲ ਹੋ ਗਏ ਨੇ ਜੀ ਉੱਥੇ ਕੰਮ ਕਰਦੇ ਨੂੰ, ਤੇ ਫੈਮਿਲੀ ਦਾ ਪੂਰਾ ਸਪੋਰਟ ਹੈ ਜੀ ਸਾਰੀ ਚੀਜ਼ਾਂ 'ਚ।
ਤੇ ਪਰ ਕੀ ਜੌਬ ਕੀ ਹੈ ਇਹ ਤੁਹਾਡੀ ਨਾਲ?
ਮੈਂ ਐਜ਼ ਅ ਕੇਸ ਮੈਨੇਜਰ ਕੰਮ ਕਰਦਾ ਜੀ। ਜਿਹੜੇ ਵੀ ਬ੍ਰਿਧ ਲੋਕ ਨੇ ਜੀ, ਉਹਨਾਂ ਨੂੰ ਪੈਸੇ ਆਉਂਦੇ ਆ, ਫੰਡਿੰਗ ਆਉਂਦੀ ਹੈ ਜੀ, ਉਹ ਆਪਣਾ ਘਰੇ ਰਹਿਣ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਜਿਵੇਂ ਕਿ ਕਲੀਨਿੰਗ ਵਗੈਰਾ, ਛੋਟੀਆਂ ਮੋਟੀਆਂ ਸਰਵਿਸਾਂ ਨੇ ਜਾਂ ਜਿਹੜੀਆਂ ਉਹ ਕੰਮ ਉਹ ਆਪ ਨਹੀਂ ਕਰ ਸਕਦੇ ਬੁਢਾਪੇ ਕਰਕੇ, ਸਰਕਾਰ ਸਬਸਿਡੀ ਦਿੰਦੀ ਹੈ ਜੀ, ਮੈਂ ਉਹ ਪੈਸੇ ਮੈਨੇਜ ਕਰਦਾ।
ਹਾਂ ਜੀ, ਮਤਲਬ ਪਰਮਾਤਮਾ ਦਾ ਸ਼ੁਕਰ ਹੈ ਤਾਂ ਤੁਹਾਨੂੰ ਇੱਥੇ ਜਾ ਕੇ ਸੇਵਾ ਕਰਨ ਦਾ ਮੌਕਾ ਮਿਲ ਗਿਆ ਨਾਲ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਨਾਲ ਨਾਲ ਸੇਵਾ ਕਰ ਰਹੇ ਆ ਜੀ, ਨਾਲ ਨਾਲ ਥੋੜੀ ਮੋਟੀ ਕਮਾਈ ਵੀ ਹੋ ਰਹੀ ਹੈ ਉਸ ਤੋਂ, ਜੋ ਆਪਣੀ ਹੌਬੀ ਕੰਨੀ ਲਾ ਰਹੇ ਆ, ਥੋੜਾ ਫੈਮਿਲੀ ਸਪੋਰਟ ਕਰ ਰਹੀ ਹੈ ਜੀ, ਤਾਂ ਚੱਲੀ ਜਾ ਰਿਹਾ ਹੈ।
ਹਾਂ ਜੀ, 5 ਸਾਲ ਹੋ ਗਏ ਤੁਹਾਨੂੰ ਇੱਥੇ। ਕਿਸ ਤਰ੍ਹਾਂ ਮਤਲਬ ਜੇ ਆਪਾਂ ਦੇਖੀਏ ਪੰਜਾਬ ਤੋਂ ਬਾਹਰ ਆ ਕੇ ਸਾਡੇ ਨੌਜਵਾਨ ਅੱਜ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਕਿਸ ਤਰ੍ਹਾਂ ਮਤਲਬ ਇੱਥੇ ਦੀ ਕੀ ਹੈਗੀ ਆ ਜਿਹੜੀ ਆਪਣੇ ਨਾਲੋਂ ਰਹਿਣ ਸਹਿਣ ਦਾ ਕਿੰਨਾ ਕੁ ਫਰਕ ਹੈ, ਕਿਵੇਂ ਇੱਥੇ ਮਨ ਲੱਗਦਾ, ਪਰਿਵਾਰ ਨੂੰ ਛੱਡਣਾ ਕਿਹੜਾ ਸੌਖਾ ਹੈ ਪਰਮ?
ਹਾਂਜੀ, ਨਹੀਂ, ਬਿਲਕੁਲ ਸਹੀ ਗੱਲ ਹੈ। ਤੇ ਚਲੋ ਯਾਦ ਤਾਂ ਆਉਂਦੀ ਹੈ ਜੀ, ਪਰ ਉਹੀ ਹੈ ਕਿ ਥੋੜਾ ਆਪਣਾ ਫਾਈਨੈਂਸ਼ੀਅਲ ਸਿਚੁਏਸ਼ਨ ਨੂੰ ਦੇਖਦੇ ਹੋਏ ਕਿ ਹਰ ਬੰਦੇ ਨੂੰ ਮੂਵ ਤਾਂ ਕਰਨਾ ਪੈਂਦਾ ਜੀ। ਕੋਈ ਨੇੜੇ ਕਰਦਾ, ਕੋਈ ਦੂਰ ਕਰਦਾ, ਪਰ ਪੈਸੇ ਕਰਕੇ ਹੀ ਹੈ ਜੀ। ਫਾਈਨੈਂਸ਼ੀਅਲ ਕੰਡੀਸ਼ਨ ਥੋੜੀ ਵਧੀਆ ਹੋ ਜਾਂਦੀ ਹੈ ਜੀ, ਲਾਈਫ ਸਟਾਈਲ ਵਧੀਆ ਹੋ ਜਾਂਦਾ, ਤੁਸੀਂ ਜ਼ਿਆਦਾ ਕਮਾ ਸਕਦੇ ਹੋ ਤੇ ਆਪਣੇ ਆਪ ਤੇ ਲਾ ਸਕਦੇ ਹੋ।
ਜੀ ਪਰਮ, ਠੀਕ ਹੈ, ਬਿਲਕੁਲ ਕੰਮ ਵੀ ਅੱਛਾ ਕਰ ਰਹੇ ਹੋ, ਸਾਰੀ ਕੁਝ ਗੱਲਬਾਤ ਵੀ ਠੀਕ ਹੈ। ਹੁਣ ਅੱਗੇ ਕੀ ਫਿਊਚਰ ਪਲਾਨ ਹੈ ਵੀ ਤੁਸੀਂ ਇਹਨੂੰ ਪ੍ਰੋਫੈਸ਼ਨਲ ਤੌਰ ਤੇ ਲਿਆਉਣਾ ਜਾਂ ਮਤਲਬ ਇੱਕ ਆਪਣੇ ਦਿਲ ਦੇ ਸ਼ੌਂਕ ਹੀ ਪੂਰੇ ਕਰਨੇ ਆ ਵੀ ਚਲੋ ਕਿਤੇ ਕਿਤੇ ਗਾਣਾ ਕਰਦੇ ਕਰਾਂਗੇ, ਜਾਂ ਇਹਨੂੰ ਉਧਰ ਲਿਆਉਣਾ ਵੀ ਹੁਣ ਪੱਕੇ ਤੌਰ ਤੇ ਗਾਉਣਾ ਵੀ ਸ਼ੁਰੂ ਕਰਨਾ, ਸਟੇਜ ਸ਼ੋਅ ਵੀ ਕਰਨੇ ਆ, ਸਾਰਾ ਕੁਝ ਕਰਨਾ?
ਸਾਰਾ ਕੁਝ ਕਰਨਾ ਜੀ, ਤਾਂ ਹੀ ਸ਼ੁਰੂ ਕੀਤਾ ਜੀ, ਤਾਂ ਹੀ ਇੰਨਾ ਟਾਈਮ ਲਿਆ, ਨਹੀਂ ਤਾਂ ਅੱਜ ਤੋਂ 5 ਸਾਲ ਪਹਿਲਾਂ ਵੀ ਸ਼ੁਰੂ ਕਰ ਦੇਣਾ ਚਾਹ ਕਰ ਸਕਦੇ ਸੀਗੇ।
ਜੀ।
ਪਰ ਪਹਿਲਾਂ ਆਪਣੇ ਆਪ ਨੂੰ ਸਟੇਬਲ ਕਰਿਆ ਫਾਈਨੈਂਸ਼ੀਅਲੀ ਵੀ ਤੇ ਮੈਂਟਲੀ ਵੀ, ਕਿਉਂਕਿ ਇਹ ਵੀ ਕੋਈ ਆਸਾਨ ਜੌਬ ਨਹੀਂ ਹੈ। ਕਮਿਊਨਿਟੀ 'ਚ ਵਿਚਰਨਾ, ਸਾਰਿਆਂ ਦੇ ਵਿੱਚ ਬੈਠਣਾ, ਸਾਰੀਆਂ ਗੱਲਾਂ ਦੇਖਣੀਆਂ, ਗਾਣੇ 'ਚ ਕੀ ਲਿਖਣਾ, ਕੀ ਨਹੀਂ ਲਿਖਣਾ।
ਹਾਂ
ਤਾਂ ਹੁਣ ਕੋਸ਼ਿਸ਼ ਤਾਂ ਇਹੀ ਹੈ ਜੀ, ਬਾਕੀ ਜੋ ਮਨਜ਼ੂਰ ਹੋਊਗਾ ਉਹ ਦੇਖ ਲਾਂਗੇ ਜੀ, ਜੋ ਜਿਵੇਂ ਲੋਕਾਂ ਨੂੰ ਪਸੰਦ ਆਏਗਾ ਜੀ।
ਜੀ, ਪਰਮ ਸਮਾਂ ਕਿਵੇਂ ਮਿਲਦਾ ਹੈ? ਸਮਾਂ ਜਿੱਦਾਂ ਕਹਿੰਦੇ ਨੇ ਵੀ ਇੱਥੇ ਤਾਂ ਮਤਲਬ ਕੰਨ ਖੁਰਕਣ ਦਾ ਸਮਾਂ ਨਹੀਂ ਵਿਦੇਸ਼ਾਂ ਦੇ ਵਿੱਚ ਕਹਿੰਦੇ, ਪਰ ਤੁਹਾਨੂੰ ਟਾਈਮ ਕਿਵੇਂ ਮਿਲਦਾ ਹੈ?
ਨਹੀਂ ਜੀ, ਸ਼ੁਰੂ 'ਚ ਐਂ ਹੁੰਦਾ ਜੀ, ਹੌਲੀ ਹੌਲੀ ਜਿਵੇਂ ਸਟੱਡੀ ਵਗੈਰਾ ਪੂਰੀ ਹੋ ਜਾਂਦੀ ਹੈ ਤਾਂ ਥੋੜਾ ਸੈਟਲ ਡਾਊਨ ਹੋ ਜਾਂਦਾ ਜੀ ਕੰਮ।
ਹਾਂ
ਜਦੋਂ ਤੁਸੀਂ ਫੁੱਲ ਟਾਈਮ ਜੌਬ 'ਤੇ ਚੱਲ ਜਾਂਦੇ ਹੋ, ਆਪਣੇ ਪ੍ਰੋਫੈਸ਼ਨ 'ਤੇ ਚੱਲ ਜਾਂਦੇ ਹੋ, ਫਿਰ ਉਹ ਮੰਡੇ ਟੂ ਫਰਾਈਡੇ the routine ਬਣ ਜਾਂਦਾ ਹੈ।
ਹਾਂ
ਸਾਰਾ ਕੁਝ ਕਰੀਦਾ ਜੀ, ਜਿਮ ਵੀ ਜਾਈਦਾ ਸ਼ਾਮ ਨੂੰ, ਡੌਗ ਨੂੰ ਸੈਰ ਤੇ ਵੀ ਲੈ ਕੇ ਜਾਈਦਾ, ਗਾਣੇ ਵੀ ਲਿਖੀਦੇ ਨੇ, ਸਟੂਡੀਓ ਵੀ ਜਾਈਦਾ।
ਹੂੰ
ਤਾਂ ਐਸੀ ਕੋਈ ਗੱਲ ਨਹੀਂ ਹੈ ਜੀ, ਪਰਿਵਾਰ ਨਾਲ ਸਮਾਂ ਵੀ ਬਿਤਾਈਦਾ, ਘੁੰਮੀਦਾ ਵੀ ਹੈ। Monday to Friday job hours ਨੇ ਜੀ ਮੇਰੇ, 8 ਤੋਂ 4 ਕੰਮ ਕਰੀਦਾ ਜੀ। ਉਸ ਤੋਂ ਬਾਅਦ ਟਾਈਮ ਹੀ ਟਾਈਮ ਹੈ, ਸੈਟਰਡੇ ਸੰਡੇ 4 ਵਜੇ ਤੋਂ ਬਾਅਦ ਖੁੱਲਾ ਟਾਈਮ ਹੈ ਜੀ।
ਜੀ ਓਕੇ, ਪੰਜਾਬੀ ਲੋਕ ਨੇ ਜਿਹੜੇ ਇੱਥੇ, ਕਿੰਨੇ ਕੁ ਤੁਹਾਡੇ ਮੈਲਬੌਰਨ 'ਚ ਪੰਜਾਬੀ ਲੋਕ ਹੈ ਜਿਨ੍ਹਾਂ ਨੂੰ ਤੁਸੀਂ ਮਿਲਦੇ ਹੋ, ਸਟੂਡੈਂਟਸ ਕਿੰਨੇ ਕੁ, ਉਹਨਾਂ ਬਾਰੇ ਜ਼ਰੂਰ ਦੱਸੋ।
ਹਾਂਜੀ, ਕਾਫੀ ਫਰੈਂਡ ਨੇ ਜੀ ਮੇਰੇ, ਕੁਝ ਕੰਮ ਕਰ ਰਹੇ ਨੇ, ਪਰ ਸਾਰੇ ਮੈਂ ਕਹੂੰਗਾ ਜੀ ਸਭ ਬਹੁਤ ਦਿਲ ਲਾ ਕੇ ਮਿਹਨਤ ਕਰ ਰਹੇ ਨੇ, ਬਹੁਤ ਵਧੀਆ ਮਾਹੌਲ ਹੈ ਤੇ ਉਹ ਆਪਣੀ ਆਪਣੀ ਲੋੜ ਦੇ ਹਿਸਾਬ ਨਾਲ ਮਤਲਬ ਕਾਫੀ ਦੂਰ ਦੂਰ ਵੀ ਰਹਿੰਦੇ ਨੇ, ਕੋਈ ਨੇੜੇ ਤਾਂ ਨਹੀਂ ਰਹਿੰਦਾ ਜੀ।
ਹਾਂ
ਉਰੇ ਮਤਲਬ ਕਾਫੀ ਦੂਰ ਦੂਰ ਫੈਲੇ ਹੋਏ ਨੇ। ਮੇਰਾ ਦੋਸਤ ਮੇਰੇ ਤੋਂ 2 ਘੰਟੇ ਦੀ ਡਰਾਈਵ ਤੇ ਰਹਿੰਦਾ ਜੀ, ਤਾਂ ਮਿਲੀਦਾ ਜੀ ਉਹਨੂੰ ਹਫਤੇ 'ਚ ਇੱਕ ਅੱਧੀ ਵਾਰ, ਪਰ ਸਭ ਮਿਹਨਤ ਕਰ ਰਹੇ ਨੇ ਜੀ, ਬਹੁਤ ਵਧੀਆ ਮਾਹੌਲ ਹੈ, ਮੈਂ ਇਹੀ ਕਹੂੰਗਾ।
ਜੀ, ਹੁਣ ਅਗਲਾ ਪਲਾਨ ਕਿਵੇਂ ਬਣਾ ਰੱਖਿਆ, ਕਿੱਦਾਂ ਦਾ ਗਾਣਾ, ਹੁਣ ਬੀਟ Song ਦੀ ਤਿਆਰੀ ਹੈ ਅਗਲੀ?
ਹਾਂਜੀ, ਅੱਗੇ ਬੀਟ Song ਦੀ ਤਿਆਰੀ ਹੈ ਜੀ। ਕੋਸ਼ਿਸ਼ ਤਾਂ ਇਹੀ ਰਹੂਗੀ ਜੀ, ਤਿਆਰੀ ਤਾਂ ਇਹੀ ਹੈ, ਪਰ ਦੇਖੋ ਮੇਰੇ ਵੱਲੋਂ ਤਾਂ ਬੀਟ Song ਹੈ ਜੀ ਅੱਗੇ।
ਕਦੋਂ ਕੁ ਦਾ ਹੈਗਾ ਤੁਹਾਡਾ ਵਿਚਾਰ ਵੀ ਇਹ ਗਾਣਾ ਰਿਲੀਜ਼ ਕਰਨਾ ਜਿਹੜਾ ਨੈਕਸਟ ਆਏਗਾ?
ਅਗਲੇ ਮਹੀਨੇ ਤੱਕ, ਕਿਉਂਕਿ ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋ ਰਿਹਾ, ਤਾਂ ਮੈਨੂੰ ਐਵੇਂ ਹੈ ਕਿ ਕੁਝ ਦਿੱਤਾ ਜਾਵੇ ਜੀ ਸਰੋਤਿਆਂ ਨੂੰ ਕਿ ਉਹ ਸੁਣਨ ਤੇ ਨੱਚਣ ਤੇ ਮੂਮੈਂਟ ਨੂੰ ਇੰਜੋਏ ਕਰਨ।
ਜੀ। ਹਾਂ,
ਤੇ
ਤੇ ਓਕੇ, ਪਰ ਇੰਡੀਆ ਆਉਣ ਦਾ ਕਦੋਂ ਦਾ ਵੀ ਇੱਧਰ ਕਿੰਨੇ ਕੁ ਚਿਰ ਬਾਅਦ ਚੱਕਰ ਲਾ ਦਿੰਦੇ ਹੋ, ਜਾਂ ਨੈਕਸਟ ਪਲਾਨ ਕੀ ਹੈ ਵੀ ਕਦੋਂ ਆ ਕੇ ਜਾਣਾ?
ਮੈਂ ਜੀ ਸਾਲ 'ਚ ਇੱਕ ਵਾਰ ਚੱਕਰ ਲਾ ਜਾਂਦਾ ਜੀ। ਸਾਲ ਪਿਛਲਾ ਕਰੋਨਾ 'ਚ ਤਾਂ ਚਲੋ ਨਹੀਂ ਲੱਗਿਆ, ਕੁਛ ਉਦੋਂ ਸਟੂਡੈਂਟ ਵੀ ਸੀ ਜੀ, ਕੰਮ ਕਰ ਰਹੇ ਸੀਗੇ ਤੇ ਪਰ ਵੈਸੇ ਹੁਣ ਜਦੋਂ ਦਾ ਕਰੋਨਾ ਠੀਕ ਹੋਇਆ ਤਾਂ ਸਾਲ 'ਚ ਇੱਕ ਵਾਰ ਚੱਕਰ ਜ਼ਰੂਰ ਲੱਗ ਜਾਂਦਾ ਜੀ।
ਹਾਂ,
ਮਾਤਾ ਪਿਤਾ ਵੀ ਉਰੇ ਆਏ ਹੋਏ ਨੇ ਤੇ ਉਹ ਇਕੱਠੇ ਹੀ ਰਹਿੰਦੇ ਆ ਜੀ ਸਾਰੇ ਪਰਿਵਾਰ, ਬ੍ਰਦਰ, ਮੈਂ, ਮਾਤਾ ਪਿਤਾ, ਭਾਬੀ।
ਓਕੇ। ਪਰ ਜੇ ਤੁਸੀਂ ਉੱਥੇ ਠੀਕ ਹੋ, ਬਹੁਤ ਵਧੀਆ। ਜੇ ਆਸਟ੍ਰੇਲੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾਂ ਤੁਹਾਡੇ ਨੇੜੇ ਤੇੜੇ ਜਦੋਂ ਬੀਟ Song ਵੀ ਆਉਂਦਾ, ਸਭ ਨੂੰ ਪਤਾ ਲੱਗ ਗਿਆ ਵੀ ਹੁਣ ਇਹ ਪਰਮ ਜਿਹੜਾ ਚਾਹਲ ਪਰਮ ਹੈ ਇਹ ਗਾਉਂਦਾ ਹੈ, ਤੇ ਜੇ ਕੋਈ ਸੰਪਰਕ ਕਰਨਾ ਚਾਹੇ ਤਾਂ ਤੁਹਾਨੂੰ ਕਿਸ ਤਰ੍ਹਾਂ ਬੁੱਕ ਕਰ ਸਕਦਾ, ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚ ਕਰ ਸਕਦਾ?
ਬਿਲਕੁਲ ਜੀ, Diablo Production ਤੇ ਆਪਣਾ ਈਮੇਲ ਐਡਰੈਸ ਪਿਆ ਜੀ, YouTube channel ਆਈ ਚਹਿਲ ਪਰਮ ਮੇਰਾ Instagram channel ਹੈ ਜੀ, ਜੋ ਮੈਂ ਖੁਦ ਹੀ ਹੈਂਡਲ ਕਰਦਾ। ਕੋਈ ਵੀ ਮੈਨੂੰ ਉੱਥੇ ਮੈਸੇਜ ਕਰਨ ਲਈ ਜੋ ਕਿਸੇ ਵੀ ਟਾਈਮ ਮੈਸੇਜ ਕਰ ਸਕਦਾ ਜੀ, ਕੋਈ ਪਾਬੰਦੀ ਨਹੀਂ।
ਜੀ, ਹੋਰ ਨੌਜਵਾਨ ਮੁੰਡੇ ਕੁੜੀਆਂ ਨੂੰ ਕੋਈ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਬਸ ਜੀ, ਉਮੀਦ ਨਾ ਹਾਰੋ, ਵਿਦ the time ਸਾਰਾ ਕੁਝ ਸੈਟਲ ਡਾਊਨ ਹੋ ਜਾਂਦਾ ਹੈ, ਸਾਰੇ ਸ਼ੌਂਕ ਵੀ ਪੂਰੇ ਹੋ ਜਾਂਦੇ ਆ। ਬਸ ਆਪਣਾ ਹਾਰਡ ਵਰਕ ਤੇ ਆਪਣਾ ਗੋਲ ਸੌਰਟਡ ਰੱਖੋ ਤੇ ਸਭ ਕੁਝ ਅਚੀਵ ਹੋਏਗਾ ਜੀ।
ਜੀ, ਗੱਲਬਾਤ ਕਰਨ ਲਈ ਸ਼ੁਕਰੀਆ, ਸਾਡੇ ਵੱਲੋਂ ਬੈਸਟ ਵਿਸ਼ੇਜ ਨੇ ਤੁਹਾਨੂੰ।
Thank you very much ਜੀ, ਬਹੁਤ ਮਜ਼ਾ ਆਇਆ ਗੱਲ ਕਰਕੇ ਤੁਹਾਡੇ ਨਾਲ। Thank you.
ਨੌਜਵਾਨ ਚਾਹਲ ਪਰਮ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਸਰੋਤਿਆਂ ਨੇ ਸਾਰਾ ਕੁਝ ਸੁਣਿਆ ਵੀ ਕਿਸ ਤਰ੍ਹਾਂ ਜੇ ਕੋਈ ਚਾਹਵੇ ਆਪਣੀ ਮਿਹਨਤ ਦੇ ਨਾਲ ਕਿਸੇ ਵੀ ਚੋਟੀ ਤੇ ਪਹੁੰਚ ਸਕਦਾ ਹੈ ਤੇ ਆਪਣੇ ਸ਼ੌਂਕ ਵੀ ਪੂਰੇ ਕਰ ਸਕਦਾ ਹੈ। ਮਾਨਸਾ ਜ਼ਿਲ੍ਹੇ ਦੇ ਰੜ ਪਿੰਡ ਤੋਂ ਇਹ ਉੱਥੇ ਪਹੁੰਚੇ ਨੇ ਆਸਟ੍ਰੇਲੀਆ 'ਚ, 5 ਸਾਲ ਹੋ ਗਏ, ਸਟੱਡੀ ਵੀ ਕੀਤੀ, ਸਾਰਾ ਕੁਝ ਕਰਨ ਤੋਂ ਬਾਅਦ ਅੱਜ ਵਧੀਆ ਜੌਬ ਦੇ ਉੱਤੇ ਨੇ, ਮਿਹਨਤ ਕਰਦੇ ਨੇ। ਕਹਿੰਦੇ ਵੀ ਜਦੋਂ ਹਾਰਡ ਵਰਕ ਕਰਦੇ ਆ ਤਾਂ ਸਾਰਾ ਕੁਝ ਮਤਲਬ ਅਚੀਵ ਬੰਦਾ ਕਰ ਸਕਦਾ। ਬਹੁਤ ਅੱਛਾ ਗਾਣਾ ਅਸੀਂ ਵੀ ਸੁਣਿਆ, ਤੁਸੀਂ ਵੀ ਸੁਣੋ, ਫਾਰ ਲਵ। ਜਿਹੜੀ ਕੰਪਨੀ ਹੈ ਇਹ Diablo Production ਦੇ ਨਾਂ ਤੇ ਜਿਹੜੀ ਕੰਪਨੀ ਹੈ ਉਹਨਾਂ ਨੇ ਇਹਨੂੰ ਰਿਲੀਜ਼ ਕੀਤਾ ਹੈ। ਮੈਂ ਪਹਿਲਾਂ ਵੀ ਦੱਸਿਆ ਵੱਖ-ਵੱਖ ਪਲੇਟਫਾਰਮ ਨੇ ਜਿੰਨੇ ਵੀ ਉਹਨਾਂ ਤੇ ਇਹ ਗਾਣਾ ਪਿਆ, ਤੁਸੀਂ ਵੀ ਇਹਨੂੰ ਇੱਕ ਵਾਰ ਸੁਣੋ ਤੇ ਐਪਰੀਸ਼ੀਏਟ ਕਰੋਗੇ ਤੁਸੀਂ, ਕਿਉਂਕਿ ਇਹਦਾ ਸੰਗੀਤ ਵੀ ਅੱਛਾ ਬਣਿਆ ਹੋਇਆ, ਗਾਇਆ ਵੀ ਹੈ ਤੇ ਲਿਖਿਆ ਵੀ ਅੱਛਾ ਹੈ, ਵੀਡੀਓ ਵੀ ਅੱਛਾ ਬਣਿਆ, ਬਾਹਰ ਦੀਆਂ ਲੋਕੇਸ਼ਨਾਂ ਤੇ ਫਿਲਮਾਇਆ ਗਿਆ। ਜਿੱਦਾਂ ਇੱਥੇ ਦੇ ਸਿੰਗਰ ਆ ਸਾਡੇ ਬਾਹਰ ਫਿਲਮਾਉਣ ਜਾਂਦੇ ਆ, ਕਿਉਂਕਿ ਉੱਥੇ ਜਿਹੜੇ ਬਹੁਤ ਵਧੀਆ ਲੋਕੇਸ਼ਨਾਂ ਨੇ।
ਤੇ ਇਹਨਾਂ ਨੇ ਇਹ ਵੀ ਦੱਸਿਆ ਵੀ ਹੁਣ ਇਹ ਕੰਮ ਸ਼ੁਰੂ ਕਰਤਾ ਤੇ ਹੁਣ ਵੱਧਦੇ ਜਾਣਾ ਅੱਗੇ ਅੱਗੇ। ਅਸੀਂ ਬੈਸਟ ਵਿਸ਼ੇਜ ਵੀ ਦਿੱਤੀ ਹੈ। ਹੁਣ ਬੀਟ Song ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਅੱਗੇ ਅੱਗੇ ਜਿਹੜੇ ਵਿਆਹਾਂ ਦੇ ਪ੍ਰੋਗਰਾਮ ਹੈ ਜਾਂ ਕਿਸੇ ਵੀ ਤਰ੍ਹਾਂ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਨੇ, ਵਿਆਹਾਂ ਦੇ ਪ੍ਰੋਗਰਾਮ ਹੁੰਦੇ ਨੇ, ਜੇ ਕੋਈ ਚਾਹੁੰਦਾ ਹੈ, ਆਪਣੇ ਕੋਈ ਫੰਕਸ਼ਨ ਤੇ ਇਨਵਾਈਟ ਕਰਨਾ ਚਾਹੁੰਦਾ ਹੈ, ਤਾਂ ਉਹਨਾਂ ਦੀ ਈਮੇਲ ਆਈਡੀ ਵੀ ਅਸੀਂ ਦਿੱਤੀ ਹੈ, ਇੰਸਟਾ ਦਾ ਅਕਾਊਂਟ ਵੀ ਦਿੱਤਾ ਤੇ ਨਾਲ ਹੀ ਉਹਨਾਂ ਦਾ ਜਿਹੜਾ ਨੰਬਰ ਵੀ ਆਪਾਂ ਮੈਂਸ਼ਨ ਕਰ ਦਿੰਦੇ ਹਾਂ। ਤੇ ਇਹਨਾਂ ਦੀ ਕੰਪਨੀ ਹੈ ਜਿਹੜੀ ਤੁਹਾਨੂੰ ਪਹਿਲਾਂ ਹੀ ਦੱਸਿਆ, Diablo Production, ਤੇ ਉਹਦੇ ਤੇ ਸਾਰੀ ਡਿਟੇਲ ਵੀ ਇਹਨਾਂ ਦੀ ਪਈ ਹੈ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸਾਡੇ ਜਿੰਨੇ ਵੀ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਮਿਹਨਤ ਕਰਦੇ ਆ ਤੇ ਹਾਰਡ ਵਰਕ ਕਰਦੇ ਆ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ। ਤੇ ਹੋਰ ਵੀ ਜੇ ਕੋਈ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ, ਸਾਡੇ ਚੈਨਲ ਦਾ ਨੰਬਰ ਵੀ ਤੇ ਚੱਲਦਾ ਰਹਿੰਦਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਨੌਜਵਾਨ ਮੁੰਡੇ ਕੁੜੀਆਂ ਜਾਂ ਪੁਰਾਣੇ ਜਿੰਨੇ ਲੋਕ ਗਏ ਹੋਏ ਨੇ, ਜਿਨ੍ਹਾਂ ਨੇ ਫਰਸ਼ ਤੋਂ ਲੈ ਕੇ ਅਰਸ਼ ਤੱਕ ਦਾ ਸਫ਼ਰ ਤੈਅ ਕੀਤਾ, ਉਹ ਲੋਕਾਂ ਦੇ ਅੱਗੇ ਆਉਣ ਤੇ ਅਸੀਂ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਉਹਨਾਂ ਨੂੰ ਦੇਖ ਕੇ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਜਿਹੜੇ ਉਹਨਾਂ ਨੂੰ ਐਪਰੀਸ਼ੀਏਸ਼ਨ ਮਿਲੇ, ਉਹ ਵੀ ਤਰੱਕੀਆਂ ਕਰਨ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ।